India ਦੇ ਵਿੱਚ ਹਰੇਕ ਜੁਰਮ ਦੇ ਬਾਰੇ ਕਾਨੂੰਨ ਹੈਗੇ ਆ। ਬੇਸ਼ੱਕ ਅਸੀਂ ਡਰੱਗ ਵੇਚਦੇ ਹਾਂ, ਬੇਸ਼ੱਕ ਅਸੀਂ ਗੈਂਗਸਟਰ ਹਾਂ, ਬੇਸ਼ੱਕ ਅਸੀਂ ਖਾਲਿਸਤਾਨੀ ਹੈਗੇ ਹੈ, ਬੇਸ਼ੱਕ ਕੁਛ ਹੈ, ਪਰ ਕਨਸਟੀਟਿਊਸ਼ਨ ਤੇ ਕਾਨੂੰਨ ਦੇ ਮੁਤਾਬਕ ਆਪਾਂ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈ ਸਕਦੇ ਤੇ ਆਪ ਇਹੋ ਜਿਹੀ ਕਾਰਵਾਈ ਨਹੀਂ ਕਰ ਸਕਦੇ ਜਿਹਦੇ ਨਾਲ ਕਾਨੂੰਨ ਟੁੱਟੇ। ਹੁਣ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਹੈ ਕਿ ਤੁਸੀਂ ਘਰ ਲੋਕਾਂ ਦੇ ਢਾਹ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਨਹੀਂ ਜਾਂਦੇ, ਤੇ ਇੱਥੇ 7 ਤਰੀਕ ਨੂੰ ਆਹ ਘਰ ਢਾਹ ਤੇ ਬੁਲਡੋਜ਼ ਕਰਤੇ ਹੈ ਇੱਥੋਂ ਦੀ ਪੁਲਿਸ ਨੇ, ਫਤਿਹਗੜ੍ਹ ਸਾਹਿਬ ਦੀ ਨੇ, ਗੋਬਿੰਦਗੜ੍ਹ ਦੇ ਵਿੱਚ, ਤੇ ਇਹ ਤਾਂ ਬਿਲਕੁਲ ਨਜਾਇਜ਼ ਕਾਰਵਾਈ ਹੈ। ਤੇ ਜੇ ਇਹ ਡਰੱਗ ਵੇਚਦੇ ਆ, ਜਦੋਂ ਕਾਨੂੰਨ ਹੈਗੇ ਹੈ ਇਹਨਾਂ ਦੇ ਉੱਤੇ ਤੁਸੀਂ NSA ਵੀ ਲਾ ਸਕਦੇ ਹੋ, ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰ ਸਕਦੇ ਹੋ, ਫਿਰ ਤੁਸੀਂ ਘਰ ਕਿਉਂ ਢਾਏ ਹੈ? ਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਇਹ ਮੁਲਾਜ਼ਮ ਸਰਕਾਰ ਇਹੋ ਜਿਹੇ ਕੰਮ ਕਰੂਗੀ, ਗੈਰ ਕਾਨੂੰਨੀ ਤੌਰ ਦੇ ਉੱਤੇ ਘਰਾਂ ਨੂੰ ਢਾਊਗੀ, ਬੁਲਡੋਜ਼ ਕਰ ਦੂਗੀ, ਉਹ ਕੰਟੈਂਪਟ ਆਫ ਕੋਰਟ ਹੈ ਤੇ ਐਕਸ਼ਨ ਸੁਪਰੀਮ ਕੋਰਟ ਲਊਗਾ। ਸੋ ਮੇਰਾ ਮਤਲਬ ਇਹ ਬਿਲਕੁਲ ਗੈਰ ਕਾਨੂੰਨੀ ਚੀਜ਼ ਕੀਤੀ ਹੈ ਜਿਹੜੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ ਕਿਸੇ ਬੀਬੀ ਦੇ ਘਰ ਢਾਹ ਦਿੱਤੇ ਹੈ। ਜੇ ਉਹ ਕਰਦੀ ਸੀਗੀ, ਉਹਦੇ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ, ਜ਼ਬਰ ਤੋਂ ਜ਼ਬਰ ਕਾਨੂੰਨ ਲੱਗਣਾ ਚਾਹੀਦਾ, ਪਰ ਇਸ ਤਰ੍ਹਾਂ ਉਹਦਾ ਘਰ ਨਹੀਂ ਢਾਇਆ ਜਾ ਸਕਦਾ ਹੈਗਾ। ਨੰਬਰ 1 ਹੈ। ਦੂਸਰੀ ਗੱਲ ਹੈ ਕਿ ਕਾਨੂੰਨ ਇੰਨਾ ਹੱਥ ਦੇ ਵਿੱਚ ਫੜ ਲਿਆ ਹਕੂਮਤ ਨੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਰ ਦੇ ਵਿੱਚ ਇਹ ਗ੍ਰਨੇਡ ਕਿਸੇ ਨੇ ਸਿੱਟਤੀ, ਉਸ ਨੂੰ ਫੜ ਕੇ ਉਹ ਵੀ ਮਾਰ ਦਿੱਤਾ ਬੰਦਾ, ਜਦ ਕਿ ਕਾਨੂੰਨ ਦੇ ਹਵਾਲੇ ਕਰਨਾ ਚਾਹੀਦਾ ਸੀਗਾ, ਕਿਉਂ ਕਰਕੇ ਆਰਟੀਕਲ 21 ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ no person can be killed or his life put in jeopardy without the procedure laid down by law, ਕਿ ਜਿਹੜਾ ਕਾਨੂੰਨ ਆਰਟੀਕਲ 21 ਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦਿੰਦਾ ਹੈ, ਆਪਣੀ ਫਰੀਡਮ ਦਿੰਦਾ ਹੈ, ਉਹਦੇ ਮੁਤਾਬਕ ਸੁਪਰੀਮ ਕੋਰਟ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਕਿਸੇ ਨੂੰ ਫੜ ਨਹੀਂ ਸਕਦੇ, ਕਿਸੇ ਨੂੰ ਕੱਸ ਨਹੀਂ ਸਕਦੇ। ਜਿਹੜੇ ਕਾਨੂੰਨ ਦੇ ਅੰਦਰ ਇਹਨੇ ਜੇ ਮੰਦਰ ਦੇ ਵਿੱਚ ਗ੍ਰਨੇਡ ਸਿੱਟਿਆ, ਇਹ ਤਾਂ ਚਲਾਨ ਹੋਣਾ ਚਾਹੀਦਾ ਹੈ, ਫਿਰ ਬਹਿਸ ਹੋਣੀ ਚਾਹੀਦੀ ਹੈ, ਫਿਰ ਜੱਜ ਫੈਸਲੇ ਕਰਦੇ ਹੈ ਕਿ ਇਹ ਕਸੂਰਵਾਰ ਹੈ ਕਿ ਨਹੀਂ। ਇਹ ਪੁਲਿਸ ਜਾਂ ਫੌਜ ਨੂੰ ਇਹੋ ਜਿਹਾ ਹੱਕ ਨਹੀਂ ਹੈ ਕਿ ਕਿਸੇ ਦੇ ਉੱਤੇ ਸ਼ੱਕ ਕਰ ਲੈਣ ਤੇ ਉਸ ਨੂੰ ਜਾਨੋਂ ਮਾਰ ਦੇਣ। ਇਹ ਬਿਲਕੁਲ ਗਲਤ ਚੀਜ਼ ਹੈ, ਅਸੀਂ ਇਸ ਨੂੰ ਠੀਕ ਨਹੀਂ ਸਮਝਦੇ। ਫਿਰ ਪਟਿਆਲੇ ਦੇ ਵਿੱਚ ਇੱਕ ਕਰਨਲ ਸਾਹਿਬ ਹੈ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਨੂੰ ਪੁਲਿਸ ਨੇ ਬਹੁਤ ਕੁੱਟਿਆ ਹੈਗਾ ਔਰ ਕਿਹਾ ਕਿ ਇਹ ਢਾਬੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ।
ਪੁਸ਼ਪਿੰਦਰ ਸਿੰਘ ਬਾਠ।
ਪਹਿਲੀ ਗੱਲ ਹੈ ਕਿ ਇੰਡੀਅਨ ਆਰਮੀ ਦਾ ਕਾਨੂੰਨ ਹੈ, ਜਿਹੜੇ ਅਫਸਰ ਹੈ ਉਹ ਢਾਬੇ ਦੇ ਵਿੱਚ ਜਾ ਹੀ ਨਹੀਂ ਸਕਦੇ, ਤੇ ਅਫਸਰ ਸ਼ਰਾਬ ਢਾਬੇ ਦੇ ਵਿੱਚ ਪੀਣਾ ਤਾਂ ਬਿਲਕੁਲ ਇੱਕ ਫੌਜ ਦਾ ਬਹੁਤ ਵੱਡਾ ਗੁਨਾਹ ਹੈ। ਤੇ ਟ੍ਰਿਬਿਊਨ ਨੇ ਜਿਹੜੀ ਨਿਊਜ਼ ਦਿੱਤੀ ਹੈ ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਇਹ ਪੁਸ਼ਪਿੰਦਰ ਸਿੰਘ ਬਾਠ ਹੈ, ਤੇ ਉਹਦਾ ਨਾਂ ਕੱਟ ਕੇ ਪੁਸ਼ਪਿੰਦਰ ਬਾਠ ਲਿਖਿਆ, ਜਿਹਦਾ ਮਤਲਬ ਹੈ ਕਿ ਸਾਡੀਆਂ ਅਖਬਾਰਾਂ ਅੱਜ ਸਿੱਖਾਂ ਨੂੰ ਹਿੰਦੂਤਵਾ ਦੇ ਵਿੱਚ ਅਸਿਮੀਲੇਟ ਕਰਨਾ ਚਾਹੁੰਦੀ ਹੈ। ਅਸਿਮੀਲੇਟ ਦਾ ਮਤਲਬ ਹੈ ਰਲਾਉਣਾ ਚਾਹੁੰਦੀ ਹੈ ਕਿ ਅਸੀਂ ਸਿੱਖ ਨਹੀਂ ਹੈ, ਅਸੀਂ ਹੁਣ ਹਿੰਦੂ ਬਣ ਚੁੱਕੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਅੱਜ ਤੁਹਾਡੇ ਕੋਲੇ, ਜਰਨਲਿਸਟਸ ਦੇ ਕੋਲੇ ਆਏ ਹਾਂ ਪ੍ਰੈਸ ਕਾਨਫਰੰਸ ਕਰਨ ਦੇ ਲਈ, ਤੇ ਅਸੀਂ ਇਨਸਾਫ ਮੰਗਦੇ ਹਾਂ ਕਿ ਇਹ ਸੁਪਰੀਮ ਕੋਰਟ ਵੀ ਨੋਟਿਸ ਲਵੇ ਜੋ ਕੁਝ ਗੋਬਿੰਦਗੜ੍ਹ ਦੇ ਵਿੱਚ ਹੋਇਆ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਝੂਠੇ ਮੁਕਾਬਲੇ ਦੇ ਵਿੱਚ ਇੱਕ ਬੰਦੇ ਨੂੰ ਮਾਰਤਾ, ਤੇ ਜਿਹੜੇ ਸਾਡੇ ਵਜ਼ੀਰ ਸਾਹਿਬ ਹੈ ਅਰੋੜਾ ਸਾਹਿਬ ਸੰਗਰੂਰ ਤੋਂ, ਸੁਨਾਮ ਤੋਂ, ਉਹ ਕਹਿੰਦੇ ਆ ਕਿ ਅਸੀਂ ਇਹੋ ਜਿਹੇ ਐਕਸ਼ਨ ਇਹ ਸਟੇਜ ਕਰਾਂਗੇ ਜਿਹੜਾ ਵੀ ਇਹ ਕੋਈ ਕਾਨੂੰਨ ਨੂੰ ਤੋੜੂਗਾ। ਹੁਣ ਇੱਕ ਵਜ਼ੀਰ ਜੇ ਕਹਿ ਦੇ ਕਿ ਅਸੀਂ ਹੱਥ ਦੇ ਵਿੱਚ ਕਾਨੂੰਨ ਨੂੰ ਲੈ ਜਾਣਾ, ਇਹਦਾ ਤਾਂ ਬਹੁਤ ਫਰਕ ਪਊਗਾ। ਤਾਂ ਮੇਰਾ ਮਤਲਬ ਹੈ ਕਿ ਜਿਹੜੇ ਦੂਜੇ ਪਾਸੇ ਬੰਦੇ ਬੈਠੇ ਹੈ ਉਹਨਾਂ ਨੇ ਚੂੜੀਆਂ ਤਾਂ ਨਹੀਂ ਪਾਈਆਂ ਹੋਈਆਂ। ਉਹ ਜੇ ਇਹੋ ਜਿਹੇ ਬਿਆਨਾਂ ਦੇ ਉੱਤੇ ਦੇਖ ਕੇ ਇਹਨਾਂ ਦੇ ਉੱਤੇ ਕੋਈ ਵਾਰ ਕਰ ਦੇਣ, ਫੇਰ ਅਰੋੜਾ ਸਾਹਿਬ ਦਾ ਕੀ ਹੋਊਗਾ? ਸਾਨੂੰ ਤਾਂ ਅਰੋੜਾ ਸਾਹਿਬ ਦਾ ਫਿਕਰ ਹੈ। ਪਰ ਮੇਰਾ ਮਤਲਬ ਇਸ ਤਰ੍ਹਾਂ ਫਜ਼ੂਲ ਸਟੇਟਮੈਂਟਸ, ਗੈਰ ਕਾਨੂੰਨੀ, ਗੈਰ ਸੰਵਿਧਾਨਕ ਦੇਈ ਜਾਣਾ, ਇਹ ਬਿਲਕੁਲ ਗਲਤ ਗੱਲ ਹੈ। ਫਿਰ ਇੱਕ ਬੀਬੀ ਇੰਟੈਲੀਜੈਂਸ ਦੀ ਤੁਲਸੀ ਗਬਾਰਡ ਆਈ ਹੈ ਇੰਡੀਆ, ਉਹਦੇ ਕੋਲੇ ਬਹੁਤ ਸ਼ਿਕਾਇਤਾਂ ਕੀਤੀਆਂ ਕਿ ਸਿੱਖ ਖਾਲਿਸਤਾਨੀ ਹੈਗੇ ਹੈ, ਫਲਾਣਾ ਢੀਂਗ ਹੈ, ਤੇ ਉਹ ਤਾਂ ਅਮਰੀਕਾ ਦਾ ਤੇ ਆਸਟ੍ਰੇਲੀਆ ਦਾ ਮਾਮਲਾ ਹੈਗਾ ਜਿਹੜੇ ਖਾਲਿਸਤਾਨੀ ਹੈਗੇ ਆ। ਹੁਣ ਮੈਂ ਖਾਲਿਸਤਾਨੀ ਹੈਗਾ, ਮੈਂ ਤਾਂ ਕਦੇ ਛੁਪਾਇਆ ਨਹੀਂ ਹੈ। ਤਾਂ ਮੇਰਾ ਮਤਲਬ ਹੈ ਕਿ ਤੁਸੀਂ ਉਹਨਾਂ ਨੂੰ ਮਾਰ ਥੋੜ੍ਹੀ ਸਕਦੇ ਹੋ। ਤੇ ਉਸ ਬੁਨਿਆਦ ਦੇ ਉੱਤੇ ਮੋਦੀ ਸਰਕਾਰ ਨੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ ਮੋਦੀ ਸਰਕਾਰ ਦੀ, ਉਹਦੇ ਵਿੱਚ ਹੈਗਾ ਇਹ ਅਮਿਤ ਸ਼ਾਹ ਹੋਮ ਮਿਨਿਸਟਰ, ਰਾਜਨਾਥ ਸਿੰਘ ਰੱਖਿਆ ਦਾ ਵਜ਼ੀਰ, ਅਜੀਤ ਡੋਇਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਰਵੀ ਸਿਨਹਾ ਜਿਹੜਾ ਰਾਅ ਦਾ ਮੁਖੀ ਹੈ, ਸਾਬਕਾ ਰਾਅ ਦਾ ਮੁਖੀ ਸਮੰਤ ਗੋਇਲ ਜਿਹੜਾ ਗੁਰਦਾਸਪੁਰ ਦੇ ਵਿੱਚ ਵੀ ਸਾਡਾ ਐਸਐਸਪੀ ਸੀਗਾ ਤੇ ਜਿਹੜਾ ਖਾਲੜੇ ਨੂੰ ਖਤਮ ਕੀਤਾ ਉਹਦੇ ਵਿੱਚ ਵੀ ਇਸ ਗੋਇਲ ਦਾ ਪੱਕਾ ਹੱਥ ਹੈਗਾ, ਜਿਹੜੇ ਖਾਲੜੇ ਨੂੰ ਇਹਨਾਂ ਨੇ ਗੁੰਮ ਕਰਕੇ ਮਾਰ ਕੇ ਖਤਮ ਤਬਾਹ ਕਰਤਾ। ਤੇ ਅਗਲਾ ਹੈਗਾ ਜੈ ਸ਼ੰਕਰ ਜੀ, ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈ, ਤੇ ਇਹਨਾਂ ਨੇ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਤਾ ਹੈ, ਰਿਪੁਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰਤਾ ਹੈ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ ਹੈ। ਤੇ ਟਰੂਡੋ ਸਾਹਿਬ ਜਿਹੜੇ ਪ੍ਰਾਈਮ ਮਿਨਿਸਟਰ ਹੈ ਕੈਨੇਡਾ ਨੇ, ਉਹਨਾਂ ਨੇ ਸਿੱਧੇ ਬਿਆਨ ਦਿੱਤੇ ਹੈ ਕਿ ਇਹ ਇੰਡੀਆ ਨੇ ਇਹ ਬਣਾਏ ਹੈ। ਤੇ ਜਿਹੜਾ ਇੰਡੀਆ ਦਾ ਸਫੀਰਖਾਨਾ ਆਟਵਾ ਦੇ ਵਿੱਚ ਹੈਗਾ, ਉੱਥੋਂ ਦਾ ਜਿਹੜਾ ਹਾਈ ਕਮਿਸ਼ਨਰ ਹੈ ਹੁਣ ਉਹਨੂੰ ਤਬਦੀਲ ਕੀਤਾ ਗਿਆ, ਉਹਦਾ ਵੀ ਹੱਥ ਇਹਨਾਂ ਕਤਲਾਂ ਦੇ ਵਿੱਚ ਹੈਗਾ। ਤੇ ਫਿਰ ਬਰਤਾਨੀਆ ਦੇ ਵਿੱਚ ਜ਼ਹਿਰ ਦੇ ਕੇ ਅਵਤਾਰ ਸਿੰਘ ਖੰਡੇ ਨੂੰ ਮਾਰਤਾ ਤੇ ਨਾਲ ਲੱਗਦੇ ਪਾਕਿਸਤਾਨ ਦੇ ਵਿੱਚ ਮਾਰ ਦਿੱਤਾ ਹੈਗਾ ਪਰਮਜੀਤ ਸਿੰਘ ਪੰਜਵੜ ਨੂੰ ਤੇ ਆਪਣੇ ਸਿੰਘ ਸਾਹਿਬ ਰੋਡੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ ਉਹਨਾਂ ਦੇ ਭਰਾ ਲਖਬੀਰ ਸਿੰਘ ਨੂੰ, ਔਰ ਪੰਜਾਬ ਦੇ ਵਿੱਚ ਮਾਰ ਦਿੱਤਾ ਹੈਗਾ ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ, ਤੇ ਹਰਿਆਣੇ ਦੇ ਵਿੱਚ ਮਾਰਤਾ ਦੀਪ ਸਿੰਘ ਸਿੱਧੂ ਨੂੰ। ਮੇਰਾ ਮਤਲਬ ਇਹ ਸਾਰੀਆਂ ਗੈਰ ਕਾਨੂੰਨੀ ਚੀਜ਼ਾਂ ਜਿਹੜੀ ਗਵਰਨਮੈਂਟ ਆਫ ਇੰਡੀਆ ਕਰ ਰਹੀ ਹੈ, ਪੰਜਾਬ ਗਵਰਨਮੈਂਟ ਕਰਦੀ ਹੈ, ਇਹ ਬਿਲਕੁਲ ਹਟ ਜਾਣੀਆਂ ਚਾਹੀਦੀਆਂ, ਨਹੀਂ ਤਾਂ ਇਹਦੇ ਇਹ ਅਸਰ ਇਹ ਬਹੁਤ ਮਾੜੇ ਨਿਕਲਣਗੇ ਤੇ ਇੱਥੇ ਹੋਰ ਗੜਬੜ ਹੋਣ ਦਾ ਖਤਰਾ ਹੈਗਾ। ਇਹ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇਹ ਅਸੀਂ ਗੈਰ ਕਾਨੂੰਨੀ ਕੰਮ ਗੌਰਮੈਂਟ ਦੇ ਨਹੀਂ ਬਰਦਾਸ਼ਤ ਕਰਨੇ, ਨਾ ਇਹਨਾਂ ਨੂੰ ਚੱਲਣ ਦੇਣਾ। ਤੇ ਸਿੱਖਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਹਿੰਦੂ ਵੀ ਇਹੋ ਜਿਹੇ ਕੰਮ ਕਰਦੇ ਹੈ, ਹੋਰ ਕੌਮਾਂ ਵੀ ਕਰਦੀਆਂ, ਉਹਨਾਂ ਨੂੰ ਵੀ ਜੇ ਕਾਨੂੰਨ ਸਾਰਿਆਂ ਦੇ ਲਈ ਇੱਕ ਹੈ, ਫਿਰ ਰਵੱਈਆ ਉਹਨਾਂ ਦੇ ਉੱਤੇ ਵੀ ਉਹੋ ਜਿਹਾ ਹੋਣਾ ਚਾਹੀਦਾ। ਤੇ ਜਿਹੜੇ ਕੈਨੇਡਾ, ਵਲਾਇਤ, ਕੈਨੇਡਾ ਦੇ ਵਿੱਚ ਮਾਰੇ ਹੈ, ਜਿਨ੍ਹਾਂ ਦੇ ਮੈਂ ਨਾਂ ਲਏ ਹੈ, ਇਹ ਕਾਤਲ ਹੈ, ਇਹਨਾਂ ਦੇ ਉੱਤੇ ਵੀ ਉਹੀ ਕਦਮ ਚੱਕਣੇ ਚਾਹੀਦੇ ਹੈ ਜਿਹੜਾ ਕਾਨੂੰਨ ਦੂਜਿਆਂ ਦੇ ਉੱਤੇ ਚੱਕਦਾ, ਜਿਹੜੇ ਦੂਜਿਆਂ ਨੂੰ ਮਾਰ ਦਿੰਦੇ ਆ। ਇਹਨਾਂ ਦੇ ਵਿੱਚ ਮੋਦੀ ਹੈਗਾ, ਇਹਨਾਂ ਦੇ ਵਿੱਚ ਅਮਿਤ ਸ਼ਾਹ ਹੈ, ਇਹਨਾਂ ਦੇ ਵਿੱਚ ਰਾਜਨਾਥ ਸਿੰਘ ਹੈ, ਜੀਤ ਡੋਇਲ ਹੈ, ਰਵੀ ਸਿਨਹਾ ਹੈ, ਸਮੰਤ ਗੋਇਲ ਹੈ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਹੈ। ਇਹ ਸਾਰੀਆਂ ਚੀਜ਼ਾਂ ਇਹ ਵੀ ਮੁਲਜ਼ਮ ਨੇ। ਤੇ ਜਿਹੜੀ ਬੀਬੀ ਗੋਬਾਰਡ ਖੁਫੀਆ ਏਜੰਸੀ ਦੀ ਅਮਰੀਕਾ ਤੋਂ ਆਈ ਹੈ, ਉਸ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਇਹ ਗਲਤ ਇਲਜ਼ਾਮ ਲਾ ਰਹੇ ਹੈ। ਇਹਨਾਂ ਲੋਕਾਂ ਨੇ ਜਦੋਂ ਪਰਮਜੀਤ ਸਿੰਘ ਪੰਨੂ, ਪੰਨੂ ਦਾ ਨਾਂ ਕੀ ਹੈ?
ਗੁਰਪ੍ਰੀਤ
ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਕੋਸ਼ਿਸ਼ ਕੀਤੀ ਹੈ ਮਾਰਨ ਦੀ, ਉਹ ਦੋ ਬੰਦੇ ਤਾਂ ਫੜੇ ਚੁੱਕੇ ਹੈ, ਇੱਕ ਯਾਦਵ ਰੌ ਦਾ ਉਹ ਵੀ ਨਾਮਜ਼ਦ ਹੋ ਚੁੱਕੇ ਹੈ। ਸਰ, ਮੇਰਾ ਮਤਲਬ ਹੈ ਜਦੋਂ ਇੱਥੋਂ ਤੱਕ ਗੱਲ ਪਹੁੰਚ ਗਈ ਹੈ, ਅਮਰੀਕਾ ਦੀ ਜਿਹੜੀ ਸੋਵਰੇਨਿਟੀ ਹੈ, ਬਾਦਸ਼ਾਹੀ ਹੈ, ਉਹ ਮੋਦੀ ਤੇ ਇਹ ਜ਼ਿੰਦਗੀ ਨੇ ਤੋੜੀ ਹੈ। ਤੇ ਜਿਹੜੀ ਅਮਰੀਕਾ ਦੀ ਮਨਰੋ ਡਾਕਟਰੀਨ ਹੈ, ਉਸ ਨੂੰ ਵੀ ਇਹਨਾਂ ਨੇ ਤੋੜ ਕੇ ਰੱਖ ਦਿੱਤਾ। ਤੇ ਗਬਾਰਡ ਬੀਬੀ ਇਹਨਾਂ ਦੇ ਉੱਤੇ ਐਕਸ਼ਨ ਲਵੇ ਕਿ ਅਮਰੀਕਾ ਦੀ ਜੇ ਤੁਸੀਂ ਖੁਫੀਆ ਏਜੰਸੀ ਦੇ ਮੁਖੀ ਹੋ ਤਾਂ ਫੇਰ ਤੁਹਾਡੀ ਜਿਹੜੀ ਬਾਦਸ਼ਾਹੀ ਤੇ ਤੁਹਾਡੀ ਸੋਵਰੇਨਿਟੀ ਤੇ ਮਨਰੋ ਡਾਕਟਰੀਨ ਨੂੰ ਤੋੜਤਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਇਹਨਾਂ ਦੇ ਨਾਲ ਕਿਹੜੀ ਗੱਲ ਕਰ ਸਕਦੇ ਹੋ? ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ, ਉਸ ਦੇ ਉੱਤੇ ਵੀ, ਉਹਦੇ ਉੱਤੇ ਵੀ ਮੋਦੀ, ਰਾਜਨਾਥ ਸਿੰਘ ਸਾਰਿਆਂ ਨੇ ਇਹੀ ਸ਼ਿਕਾਇਤ ਲਾਈ ਹੈ ਕਿ ਸਿੱਖ ਖਾਲਿਸਤਾਨੀ ਦੀ ਗੱਲ ਕਰਦੇ ਹੈ। ਮੇਰਾ ਮਤਲਬ ਹੈ ਕਿ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਉਹ ਕਿਹੋ ਜਿਹੀਆਂ ਗੱਲਾਂ ਆ ਕੇ ਇੱਥੇ ਸੁਣਦਾ ਸਿੱਖਾਂ ਦੇ ਖਿਲਾਫ, ਜਦ ਕਿ ਉੱਥੇ ਰੌ ਦੇ ਮਹਿਕਮੇ ਨੇ ਇੱਕ ਅਲੱਗਾ ਰੇਡੀਓ ਸਟੇਸ਼ਨ ਲਾਇਆ ਹੋਇਆ ਜਿਹੜਾ ਰੋਜ਼ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਹੈ ਔਰ ਜ਼ਹਿਰ ਬੋਲਦਾ ਹੈ ਔਰ ਖਬਰਾਂ ਦਿੰਦਾ ਹੈ। ਸੋ ਮੇਰਾ ਮਤਲਬ ਹੈ ਨਿਊਜ਼ੀਲੈਂਡ ਤੇ ਅਮਰੀਕਾ ਇਹਨਾਂ ਨੂੰ ਵੀ ਚੌਕਸ ਹੋਣਾ ਚਾਹੀਦਾ ਹੈ ਕਿ ਇਹ ਲੀਡਰ ਹਿੰਦੂਤਵਾ ਦੇ ਖਾਸ ਕਰਕੇ ਇਹ ਤੁਹਾਨੂੰ ਕਿਵੇਂ ਗੁੰਮਰਾਹ ਕਰ ਰਹੇ ਹੈ ਤੇ ਸਿੱਖਾਂ ਦੇ ਖਿਲਾਫ ਜ਼ਹਿਰ ਫੈਲਾ ਰਹੇ ਹੈ ਤੇ ਤੁਹਾਡੇ ਮੁਲਕ ਦੀ ਬਾਦਸ਼ਾਹੀ ਨੂੰ ਇਹਨਾਂ ਨੇ ਤਹਿਸ ਤੇ ਨਹਿਸ ਕਰਕੇ ਰੱਖ ਦਿੱਤਾ ਹੈ। ਤਾਂ ਜਿਵੇਂ ਜਾਪਾਨ ਨੇ 1932 ਜਾਂ 1942 ਦੇ ਵਿੱਚ ਅਟੈਕ ਕੀਤਾ ਸੀਗਾ ਇਹ ਹਵਾਈ ਦੇ ਉੱਤੇ, ਇਹ ਤਾਂ ਉਹੋ ਜਿਹਾ ਅਟੈਕ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਪੰਨੂ ਨੂੰ ਕੋਸ਼ਿਸ਼ ਕੀਤੀ ਹੈ ਮਾਰਨ ਦੀ ਤੇ ਉਹਨਾਂ ਦੀ ਸੁਵਰਨਿਟੀ ਤੋੜਤੀ ਹੈ, ਉਹਨਾਂ ਦੀ ਮਨਰੋ ਡਾਕਟਰਿਨ ਤੋਂ ਤੋੜ ਦਿੱਤੀ ਹੈ। ਮਨਰੋ ਡਾਕਟਰਿਨ ਹੈ ਕਿ ਕੋਈ ਵੀ ਸ਼ਖਸੀਅਤ ਯੂਰਪ ਦੀ ਜਾਂ ਕਿਸੇ ਮੁਲਕ ਦੀ ਅਮਰੀਕਾ ਤੇ ਅਟਲਾਂਟਿਕ ਟੱਪ ਕੇ ਅਮਰੀਕਾ ਦੇ ਉੱਤੇ ਹਮਲਾ ਨਹੀਂ ਕਰ ਸਕਦੀ, ਤੇ ਜੇ ਕਰੂਗੀ ਤਾਂ ਫੇਰ ਉਹਦਾ ਨੁਕਸਾਨ ਭਰਨਾ ਪਊਗਾ, ਜਿਵੇਂ ਜਾਪਾਨ ਨੇ ਅਮਰੀਕਾ ਦੇ ਉੱਤੇ 1942 ਦੇ ਵਿੱਚ ਕੀਤਾ ਸੀਗਾ। ਇਹ ਉਹੋ ਜਿਹੀ ਕ੍ਰਾਈਮ ਕੀਤਾ ਇਹਨਾਂ ਨੇ, ਮੋਦੀ ਹੋਣਾਂ ਨੇ, ਇਹਨਾਂ ਦੀ ਜੁਡਲੀ ਨੇ, ਤੇ ਇਹਦੇ ਉੱਤੇ ਐਕਸ਼ਨ ਅਮਰੀਕਾ ਨੂੰ ਲੈਣਾ ਪਊਗਾ।
ਹਾਂਜੀ ਮਾਨ ਸਾਹਿਬ, ਦੇਖਿਆ ਜਾ ਰਿਹਾ ਵੀ ਜਿਹੜੇ ਜਾਂਦੇ ਆ ਹਿਮਾਚਲ ਦੇ ਵਿੱਚ ਸਿੱਖਾਂ ਦੇ ਨਾ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਬਹਾਨੇ ਰੋਕ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਜਿਸ ਤਰ੍ਹਾਂ ਰੀਸੈਂਟਲੀ ਘਟਨਾ ਹੋਈ ਆ, ਮੋਟਰਸਾਈਕਲ ਤੇ ਖਾਲਿਸਤਾਨ ਦੇ ਝੰਡੇ ਸੀਗੇ ਜੀ ਭਿੰਡਰਾਂ ਵਾਲੇ ਸੰਤਾਂ ਦੇ, ਉਹਦੇ ਬਾਰੇ।
ਹਾਂ, ਇਹ ਗੈਰ ਕਾਨੂੰਨੀ ਚੀਜ਼ ਹੈ ਜੀ। ਇਹਦੇ ਬਾਰੇ ਤਾਂ ਭਗਵੰਤ ਸਿੰਘ ਜੀ ਨੂੰ ਤੇ ਆਮ ਪਾਰਟੀ ਨੂੰ ਹਿਮਾਚਲ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂ ਕਰਕੇ ਇਹਦਾ ਰਿਐਕਸ਼ਨ ਬਹੁਤ ਹੋ ਗਿਆ ਹੈ। ਜਿੰਨੀਆਂ ਵੀ ਬੱਸਾਂ ਹਿਮਾਚਲ ਦੀਆਂ ਪੰਜਾਬ ਦੇ ਵਿੱਚ ਆ ਰਹੀ ਹੈ, ਉਹਨਾਂ ਦੇ ਉੱਤੇ ਲੋਕੀ ਹੁਣ ਭਿੰਡਰਾਂ ਵਾਲਿਆਂ ਦੀ ਫੋਟੋ ਤੇ ਪੋਸਟਰ ਲਾ ਰਹੇ। ਇਹ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਹਿਮਾਚਲ ਪੰਜਾਬ ਦਾ ਹਲਕਾ ਹੈਗਾ, ਲਾਹੌਰ ਦਰਬਾਰ ਦਾ ਹਿੱਸਾ ਸੀਗਾ, ਤੇ ਇਹ ਵੀ ਜ਼ਬਰਦਸਤੀ ਇੰਦਰਾ ਗਾਂਧੀ ਨੇ 1966 ਦੇ ਵਿੱਚ ਪੰਜਾਬ ਤੋਂ ਤੋੜ ਕੇ ਇਹਨੂੰ ਹਿਮਾਚਲ ਬਣਾਇਆ ਹੋਇਆ। ਇਹ ਪੰਜਾਬ ਦਾ ਇਲਾਕਾ ਹੈ ਤੇ ਅਸੀਂ ਇਹਨੂੰ ਕਲੇਮ ਕਰਦੇ ਹਾਂ ਤੇ ਛੱਡਦੇ ਨਹੀਂ ਹੈ।
ਮਾਨ ਸਾਹਿਬ, ਜਿਹੜਾ ਤੁਸੀਂ ਡਿਸਕ੍ਰਾਈਬ ਕੀਤਾ ਉਹ ਸਾਰਾ ਜੋ ਵੀ ਇਨਹਿਊਮਨ ਹੋ ਰਿਹਾ ਹੈ, ਆਪਣੀ ਪਾਰਟੀ ਉਹਦੇ ਤੇ ਕੀ ਸਟੈਂਡ ਲੈ ਰਹੀ ਹੈ? ਕੋਈ?
ਮੈਂ ਦੱਸ ਤਾਂ ਦਿੱਤਾ ਜਿਹੜਾ ਅੱਜ ਪ੍ਰੈਸ ਕਾਨਫਰੰਸ 'ਚ ਬੋਲ ਰਿਹਾ ਤੇ ਜਿਹੜੇ ਸੂਰ ਮਾਰਤੇ ਆ ਇੱਧਰ ਇਹ ਨੰਗਲ ਕੰਨੀ ਇੱਕ ਮਿਰਗ ਮਾਰਤਾ, ਉਹਨੇ ਪਾਣੀ ਪੀਤਾ, ਗੰਦਾ ਪਾਣੀ ਜਿਹੜਾ ਹਿਮਾਚਲ ਦੀ ਬਦਲੀ ਤੋਂ ਆ ਰਿਹਾ ਸੀਗਾ, ਉਹ ਵੀ ਸਤਲੁਜ ਦੇ ਵਿੱਚ ਪੈਂਦਾ।
ਅੱਛਾ ਜੀ।
ਉਹਦੇ ਬਾਰੇ ਆਪਾਂ ਨੇ ਕੀ ਕਰਨਾ ਹੈਗਾ? ਮੇਰਾ ਮਤਲਬ ਕਿ ਹਿਮਾਚਲ ਸਾਨੂੰ ਜ਼ਹਿਰ ਵੀ ਦੇਈ ਜਾਵੇ ਤਾਂ ਵੀ ਅਸੀਂ ਬਰਦਾਸ਼ਤ ਕਰਨਾ ਕਿ ਨਹੀਂ ਕਰਨਾ?
ਨਹੀਂ, ਗੋਬਿੰਦਗੜ੍ਹ ਵਾਲਾ ਜਿਹੜਾ ਘਾਟਾ ਆਇਆ ਜੀ, ਉਹਦੇ ਕੋਈ
ਹਾਂਜੀ,
ਨਸ਼ਿਆਂ ਦੇ ਮੁੱਦੇ ਤੇ ਤੁਸੀਂ ਜਿਹੜੀ ਗੱਲ
ਉਹਦੇ
ਲੀਗਲ?
ਕੀਤੀ ਹੈ।
ਬਾਰੇ 10 ਤਰੀਕ ਨੂੰ ਦਾਸ ਨੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀਗਾ ਕਿ ਐਸਐਸਪੀ ਸਾਹਿਬ ਨੇ ਜਿਹੜਾ ਇਹ ਕੰਮ ਕੀਤਾ ਹੈ, ਕਨਸਟੀਟਿਊਸ਼ਨ ਤੋਂ ਬਾਹਰ ਹੈ।
ਅੱਛਾ ਜੀ।
ਉਹ ਅੱਜ ਪਤਾ ਕੀਤਾ ਹੈਗਾ, ਉਹਦਾ ਕੋਈ ਉਹਨਾਂ ਨੇ ਜਵਾਬ ਨਹੀਂ ਲਿੱਤਾ। ਪਰ ਅਫਸੋਸ ਦੀ ਗੱਲ ਇਹ ਹੈ ਕਿ ਡੀਸੀ ਸਾਹਿਬ ਨੇ ਉਹ ਇਨਵੈਸਟੀਗੇਸ਼ਨ ਐਸਐਸਪੀ ਦਫ਼ਤਰ ਨੂੰ ਮਾਰਕ ਕਰਤੀ। ਇਹ ਗਜ਼ਬ ਦੀ ਗੱਲ ਹੋਊਗੀ ਜੇ ਜਿੰਨੇ ਅਪਰਾਧ ਕੀਤਾ ਹੈ, ਉਹ ਇਹਦੀ ਇਨਵੈਸਟੀਗੇਸ਼ਨ ਕਰਕੇ ਕੁਝ ਕਰੇ। ਸੋ ਅਸੀਂ ਹਫਤਾ ਖੰਡ ਉਡੀਕੇ ਆ ਕਿ ਕੁਛ ਇਹਦਾ ਬਣੂਗਾ, ਹਜੇ ਤੱਕ ਕੁਝ ਬਣਿਆ ਨਹੀਂ, ਤੇ ਤਾਂ ਹੀ ਅਸੀਂ ਅੱਜ ਇਹਨੂੰ ਜਨਤਕ ਰੂਪ 'ਚ ਉਭਾਰ ਰਹੇ ਹਾਂ ਕਿ ਜੇ ਇੱਕ ਬੁਲਡੋਜ਼ਰ ਜਸਟਿਸ ਐਸਐਸਪੀ ਸਾਹਿਬ ਕਰ ਰਹੇ ਹੈ, ਜਿਹੜਾ ਕਲੀਅਰਲੀ ਸੁਪਰੀਮ ਕੋਰਟ ਨੇ ਨਵੰਬਰ ਦੇ ਵਿੱਚ ਇਹ 2024 ਚ 10 ਨਵੰਬਰ ਨੂੰ ਜਿਹੜਾ ਕੇਸ ਹੈਗਾ, ਕੀ ਕਹਿੰਦੇ ਆ, Jamiat Ulema Hind and others versus Union of India, ਇਹ ਜਿਹੜਾ ਕੇਸ ਹੈ, ਇਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਇਹ bulldozer justice is against Article 14, right to equality, Article 21, right to life and personal liberty, and Article 300A, right to property. ਇਹਦੇ ਬਰਖਲਾਫ ਤੁਸੀਂ ਕਰ ਨਹੀਂ ਸਕਦੇ। ਤੇ ਅਖੀਰ 'ਚ ਜਿਹੜਾ ਪ੍ਰਧਾਨ ਸਾਹਿਬ ਨੇ ਕਿਹਾ ਹੈ, ਇਹਦੀ ਅਕਾਊਂਟੇਬਿਲਟੀ ਫਾਰ ਨਾਨ ਕੰਪਲਾਈਂਸ ਲਿਖਿਆ, "Official who violate these guidelines may face contempt of court charges," ਜਿਹੜਾ ਪ੍ਰਧਾਨ ਸਾਹਿਬ ਨੇ ਕਿਹਾ, ਤੇ ਉਹਦੇ ਵਿੱਚ ਕਿਹਾ ਹੈ, "and could be held personally responsible for restoring the demolished property." Supreme Court ਕਹਿੰਦਾ ਹੈ ਕਿ ਐਸਐਸਪੀ ਨੂੰ ਪਰਸਨਲੀ ਉਹ ਵਾਪਸ ਖੜੀ ਕਰਨੀ ਪੈਣੀ ਹੈ, ਠੀਕ ਹੈ ਨਾ ਜੀ? ਸੋ ਹੈਰਾਨਗੀ ਦੀ ਗੱਲ ਹੈ ਕਿ ਡੀਸੀ ਸਾਹਿਬ ਨੇ ਜਿਸ ਦੇ ਬਰਖਲਾਫ ਅਸੀਂ ਕੰਪਲੇਂਟ ਪਾਈ ਹੈ, ਉਹਨੂੰ ਇਨਕੁਆਇਰੀ ਮਾਰਕ ਕਰਤੀ ਹੈ ਕਿ ਤੁਸੀਂ ਦੱਸੋ ਕਿ ਆਹ ਤੁਹਾਡਾ ਅਪਰਾਧ ਹੈ। ਇਹ ਤਾਂ ਇਹਨਾਂ ਨੂੰ ਆਪਣੇ ਰੈਵਨਿਊ ਮਹਿਕਮੇ ਤੋਂ ਕਰਾ ਲੈਣਾ ਚਾਹੀਦਾ ਸੀਗਾ, ਉੱਥੇ ਪਟਵਾਰੀ ਭੇਜ ਕੇ ਉਹਦਾ ਵੇਰਵਾ ਲੈ ਲੈਣਾ ਚਾਹੀਦਾ ਸੀ। ਇਹਦੇ ਉੱਤੇ ਐਸਐਸਪੀ ਕੀ ਰਿਪੋਰਟ ਦਊਗਾ?
ਨਹੀਂ, ਆਪਾਂ ਇਹ ਪੁੱਛਦੇ ਹਾਂ ਜੀ, ਆਪਾਂ ਸਿਰਫ ਉਹਨਾਂ ਨੂੰ ਲੀਗਲ ਹੇਅਰ ਦੇਵਾਂ ਕੋਈ ਜਾਂ ਸੁਪਰੀਮ ਕੋਰਟ ਤੁਸੀਂ ਚਾਹੁੰਦੇ ਵੀ ਸੂ ਮੋਟੋ ਲਵੇ?
ਬਿਲਕੁਲ, ਉਹਨੂੰ ਸੂਓ ਮੋਟੋ ਲੈਣਾ ਚਾਹੀਦਾ, ਕਿਉਂਕਿ ਇਹ ਤਾਂ ਟ੍ਰਿਬਿਊਨ ਦੇ ਵਿੱਚ, ਹੋਰ ਅਖਬਾਰਾਂ ਦੇ ਵਿੱਚ ਸਮੇਤ ਫੋਟੋਆਂ, ਇਹ ਤਾਂ ਪਬਲਿਕ ਡੋਮੇਨ 'ਚ ਆਈ ਗਿਆ ਹੈਗਾ। ਸੋ ਜੇ ਜਿਹੜੇ ਆਪਣੇ ਯੋਗੀ ਹੈਗੇ ਆ, ਉਹ ਹਾਂ ਨਹੀਂ, ਜਿਹੜੇ ਆਪਾਂ ਨੂੰ ਯੋਗਾ ਅਭਿਆਸ ਸਿਖਾਉਂਦੇ ਆ, ਉਹ ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ
ਯੂਪੀ ਵਾਲੇ?
ਰਾਮਦੇਵ।
ਹਾਂ, ਬਾਬਾ ਰਾਮਦੇਵ, ਇਹਨਾਂ ਨੇ ਸਾੜੀ ਪਾ ਕੇ ਜਦ ਨਿਕਲੇ ਸੀਗੇ ਤਾਂ ਹਾਈ ਕੋਰਟ ਨੇ ਸੂਓ ਮੋਟੋ ਕੋਗਨੀਜ਼ੈਂਸ ਲਿੱਤੀ ਸੀਗੀ ਕਿ ਇਹਨਾਂ ਦੇ ਰਾਈਟਸ ਰਿਸਟੋਰ ਕਰੋ। ਇਹ ਤਾਂ ਹੁਣ ਅਖਬਾਰਾਂ 'ਚ ਸਮੇਤ ਫੋਟੋਆਂ, ਢੱਠੀ ਹੋਈ ਇਮਾਰਤ ਦੇ ਨਾਲ ਐਸਐਸਪੀ ਸਾਹਿਬ ਖੜੇ ਹੋਏ, ਸਾਰੀਆਂ ਫੋਟੋਆਂ ਤਾਂ ਪਬਲਿਕ ਡੋਮੇਨ 'ਚ ਹੈ। ਇਹਦੇ ਉੱਤੇ ਸੁਪਰੀਮ ਕੋਰਟ ਨੋਟਿਸ ਨਹੀਂ ਲੈ ਰਿਹਾ। ਜੇ ਹਾਈ ਕੋਰਟ ਸੁਪਰੀਮ ਕੋਰਟ ਨੂੰ ਮੰਨਦਾ ਹੈ, ਉਹ ਨਹੀਂ ਨੋਟਿਸ ਲੈ ਰਿਹਾ ਹੈਗਾ। ਮੇਰੇ ਹਿਸਾਬ ਨਾਲ ਤਾਂ ਸਾਡੇ ਜਿਹੜੇ ਉਰੇ ਡਿਸਟ੍ਰਿਕਟ ਦੇ ਜੱਜ ਹੈ, ਉਹਨਾਂ ਨੂੰ ਵੀ ਇਹਦੇ ਉੱਤੇ ਨੋਟਿਸ ਲੈਣਾ ਚਾਹੀਦਾ ਹੈ। ਤੇ ਜਿੱਥੇ ਅਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਕੰਪਲੇਂਟ ਕੀਤੀ ਹੈ, ਉਹਨੂੰ ਵੀ ਪਤਾ ਹੋਣਾ ਚਾਹੀਦਾ ਸੀ ਇਹ ਹੋਇਆ ਤੇ ਉਹਦੇ ਉੱਤੇ ਕੋਈ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਸੀਗਾ। ਤੇ ਇਹ ਬਹੁਤ ਖਤਰਨਾਕ ਗੱਲ ਹੈ ਜਿਹੜਾ ਕਿ ਪੁਲਿਸ ਕਾਨੂੰਨ ਆਪਣੇ ਹੱਥ 'ਚ ਲੈ ਰਹੀ ਹੈ। ਅਸੀਂ ਉਹ ਭਿਆਨਕ ਦਿਨ ਵੀ ਦੇਖੇ ਆ, ਪ੍ਰਧਾਨ ਸਾਹਿਬ ਹੋਣਾਂ ਨੇ ਉਹਦੇ ਜਿਹੜੇ ਸਾਡੇ ਜਥੇਦਾਰ ਬੈਠੇ ਆ, ਜਦ ਪੁਲਿਸ ਘਰੋਂ ਚੱਕ ਕੇ ਡਿਸਅਪੀਅਰ ਕਰ ਦਿੰਦੀ ਸੀ, ਫਾਲਸ ਐਨਕਾਊਂਟਰ ਕਰਦੀ ਸੀ, ਤੇ ਇਹ ਮੁੜ ਕੇ ਉਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਪੁਲਿਸ ਮਹਿਕਮੇ ਨੂੰ ਖੁੱਲ੍ਹ ਦੇ ਰਹੀ ਹੈ। ਤੇ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕੇਪੀਐਸ ਗਿੱਲ ਦੇ ਦਿਨਾਂ ਦੇ ਵਿੱਚ ਪੁਲਿਸ ਮਹਿਕਮਾ ਦਾ ਰਾਜ ਸੀਗਾ, ਅੱਜ ਜਦ ਆਈਏਐਸ ਅਫਸਰ ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਜਿਹਦੇ ਅਧੀਨ ਐਸਐਸਪੀ ਚੱਲਦਾ ਹੈ, ਉਹਨੂੰ ਕੰਪਲੇਂਟ ਦਿੱਤੀ ਹੈ, ਉਹ ਵੀ ਇਹਦੇ ਉੱਤੇ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਹੈਗੀ। ਇਹਦਾ ਮਤਲਬ ਹਜੇ ਵੀ ਪੰਜਾਬ 'ਚ ਪੁਲਿਸ ਸਟੇਟ ਦੀ ਮੈਂਟੈਲਿਟੀ ਹੈਗੀ ਹੈ, ਆਪਣੇ ਆਪ ਨੂੰ ਪੁਲਿਸ ਦੇ ਗੁਲਾਮ ਸਮਝਦੇ ਹੈ।
ਇਹਦੇ ਬਾਰੇ ਕੋਈ ਪਾਰਟੀ ਵੱਲੋਂ ਕੋਈ ਅਗਲੀ ਰਣਨੀਤੀ ਜੀ?
ਹਜੇ ਤਾਂ ਅਸੀਂ ਜਨਤਕ ਤੌਰ ਤੇ ਇਹਨੂੰ ਉਭਾਰਨਾ ਹੈ, ਕਿਉਂਕਿ ਮੈਂ ਤਾਂ ਹੈਰਾਨ ਸੀਗਾ। ਮੈਂ ਕਈ ਵਕੀਲਾਂ ਨੂੰ ਵੀ ਫੋਨ ਕਰਕੇ ਪੁੱਛਿਆ, ਕਹਿੰਦੇ ਜੀ ਰਹਿਣ ਦਿਓ, ਇਹ ਡਰੱਗਸ ਦਾ ਮਸਲਾ ਹੈਗਾ। ਪਰ ਮੈਂ ਇਸ ਗੱਲ ਦੀ ਹੈਰਾਨਗੀ ਮੰਨਦਾ ਕਿ ਜਿਹੜੀ ਚੀਜ਼ ਲੀਗਲੀ ਰੋਂਗ ਹੈ, ਉਹ ਚੀਜ਼ ਨੂੰ ਤੁਸੀਂ ਕਿਸੇ ਹੋਰ ਰੋਂਗ ਦੇ ਬਰਖਲਾਫ ਕਿਵੇਂ ਖੜਾ ਕਰ ਲਓਗੇ? ਸੋ ਇਹ ਅਸੀਂ ਹੁਣ ਚੱਕਾਂਗੇ ਕਿ ਕਿਉਂਕਿ ਇਕੱਲੇ ਫਤਿਹਗੜ੍ਹ ਸਾਹਿਬ 'ਚ ਨਹੀਂ, ਇਹ ਜਿਹੜੇ ਐਨਕਾਊਂਟਰ ਹੋ ਰਹੇ ਆ ਜਿਹਦੇ ਵਿੱਚ ਮੌਕੇ ਤੇ ਮਾਰੇ ਜਾ ਰਹੇ ਆ, ਮੇਰਾ ਖਿਆਲ ਇਹ ਸਰਕਾਰ ਪੁਲਿਸ ਨੂੰ ਖੁੱਲ੍ਹਾ ਹੱਥ ਦੇ ਰਹੀ ਹੈ ਔਰ ਉਹ ਖਤਰਨਾਕ ਪੰਜਾਬ ਦੇ ਸਮਾਜ ਵਾਸਤੇ ਰਿਹਾ ਵੀ ਹੈ। ਤੇ ਅਸੀਂ ਸਮਝਦੇ ਹਾਂ ਕਿ ਇਹਨੂੰ ਮੁੜ ਕੇ ਖੁੱਲ੍ਹ ਨਹੀਂ ਦੇਣੀ ਚਾਹੀਦੀ। ਇਹਦੇ ਬਾਰੇ ਅਸੀਂ ਜੇ ਕੋਈ ਜੁਡੀਸ਼ੀਅਲ ਮੂਵ ਕਰਨੀ ਹੈਗੀ ਹੈ, ਜਨਤਕ ਮੂਵ ਕਰਨੀ ਹੈ, ਅਸੀਂ ਜ਼ਰੂਰ ਕਰਾਂਗੇ। ਇਸ ਸੰਬੰਧੀ 20 ਅਗਸਤ ਨੂੰ ਜਿਹੜਾ ਨਵਾਂ ਕਾਨੂੰਨ ਵੀ ਬਣਿਆ ਬੀਐਨਐਸ, ਜਿਹਦੇ ਵਿੱਚ ਸਟੇਟ ਦੇ ਅਗੇਂਸਟ ਜਿਹੜੀਆਂ ਧਾਰਾਵਾਂ ਹੈਗੀਆਂ, ਮੇਰੇ ਖਿਆਲ 149 ਤੋਂ ਸ਼ੁਰੂ ਹੋ ਕੇ ਜਿਹੜੀਆਂ ਹੈਗੀਆਂ 150, ਇਹ ਸਾਰੀਆਂ ਧਾਰਾਵਾਂ ਜਿਹੜੀਆਂ ਕਹਿੰਦੀਆਂ ਕਿ ਪੁਲਿਸ ਖੁੱਲ੍ਹਾ ਹੋ ਕੇ ਕੁਝ ਵੀ ਕਰ ਸਕਦੀ ਹੈਗੀ ਹੈ, ਉਹਦੇ ਬਰਖਲਾਫ ਵੀ ਅਸੀਂ ਖੜਿਆਲ ਪਿੰਡ ਦੇ ਵਿੱਚ ਸੰਗਰੂਰ 'ਚ, ਜਿੱਥੇ ਠਿਕਰੀਵਾਲ ਸਾਹਿਬ ਨੂੰ ਮਹਾਰਾਜਾ ਭੁਪਿੰਦਰ ਸਿੰਘ ਦੀ ਸਰਕਾਰ ਨੇ ਫੜ ਕੇ ਜੇਲ੍ਹਾਂ 'ਚ ਰਗੜਿਆ ਸੀਗਾ, ਉਸ ਪਿੰਡ 'ਚ ਅਸੀਂ ਸਟੇਟ ਦੀ ਜਿਹੜੀ ਆ ਐਕਸਟਰਾ ਜੁਡੀਸ਼ੀਅਲ ਐਕਸ਼ਨਸ ਹੈ ਉਹਦੇ ਬਰਖਲਾਫ ਅਸੀਂ ਕਾਨਫਰੰਸ ਵੀ ਰੱਖਾਂਗੇ। ਸੋ 20 ਅਗਸਤ ਨੂੰ ਅਸੀਂ ਉੱਥੇ ਇਕੱਠੇ ਹੋਵਾਂਗੇ। ਇਹ ਲਾਅ ਐਂਡ ਆਰਡਰ ਤੇ ਇਹਦਾ ਬਹੁਤ ਵੱਡਾ ਮੁੱਦਾ ਹੈ, ਇਹਦੇ ਉੱਤੇ ਅਸੀਂ ਲੀਗਲ ਐਕਸ਼ਨ ਵੀ ਸੋਚਾਂਗੇ।
ਫਿਰ ਜਿਹੜੇ ਨਵੇਂ ਕਾਨੂੰਨ ਦੀ ਧਾਰਾਵਾਂ ਦੀ ਗੱਲ ਕਰ ਰਹੇ ਹੋ ਜੀ,
ਜਦੋਂ ਮੈਂ ਪਹਿਲਾਂ ਹੀ ਕਹਿਤਾ ਕਿ ਜਦੋਂ ਕਾਨੂੰਨ ਹੈਗੇ ਐ ਸਮਗਲਿੰਗ ਦੇ, ਗੈਂਗਸਟਰਸ ਦੇ, ਸਾਰਿਆਂ ਦੇ ਖਿਲਾਫ, ਉਹਨਾਂ ਨੂੰ ਕਿਉਂ ਨਹੀਂ ਇਸਤੇਮਾਲ ਕੀਤਾ ਜਾਂਦਾ? ਸਿੱਧਾ ਤੁਸੀਂ ਕਿਵੇਂ ਢਾਹ ਸਕਦੇ ਹੋ ਜਾਂ ਮਾਰ ਸਕਦੇ ਹੋ ਕਿਸੇ ਨੂੰ?
ਮਾਨ ਸਾਹਿਬ ਉਹ ਇਹ ਕਹਿ ਰਹੇ ਨੇ ਜੀ ਵੀ ਜਿਹੜੀ ਉਹਨਾਂ ਦੀ ਇਨਲੀਗਲ ਕੰਸਟਰਕਸ਼ਨ ਆ ਜੀ, ਉਸ ਤੇ ਕਾਰਵਾਈ ਹੋ ਰਹੀ ਆ ਨਾ।
ਫਿਰ ਉਹਦੇ ਖੱਬੇ ਵਾਲਾ ਉਹਦੇ ਸੱਜੇ ਵਾਲਾ ਢਾਇਆ ਜਿਹੜਾ ਇਲੀਗਲ ਸੀਗਾ।
ਹਾਂਜੀ।
ਉਹਦੇ ਜਿਹੜੇ ਖੱਬੇ ਤੇ ਸੱਜੇ ਵਾਲੇ ਘਰ ਹੈ, ਉਹ ਲੀਗਲ ਹੈ?
ਨਾ, ਪੁਲਿਸ ਨੂੰ ਕਿਹਨੇ ਪਾਵਰ ਦਿੱਤੀ ਹੈ ਕਿ ਤੁਸੀਂ ਇਲੀਗਲ ਕੰਸਟਰਕਸ਼ਨ ਨੂੰ ਢਾਹ ਸਕਦੇ ਹੋ ਜਿੰਨਾ ਚਿਰ ਕੋਰਟ ਦਾ?
ਨਹੀਂ ਹੈਗੀ। ਤੇ ਸੁਪਰੀਮ ਕੋਰਟ ਦਾ ਰੂਲਿੰਗ ਹੈ ਕਿ ਤੁਸੀਂ ਢਾਈ ਨਹੀਂ ਸਕਦੇ ਵਿਦਆਊਟ ਨੋਟਿਸ। ਪਹਿਲੀ ਰੂਲਿੰਗ ਹੈ mandatory prior notice. Authorities must issue a written notice to the property owner or occupant at least 15 days before any proposed demolition. This notice should detail the nature of the alleged violation and reasons for the demolition. Point 2, Supreme Court the ruling the. Opportunity for fair hearing. Affected individual must be granted a personal hearing to present the case before any final demolition. 3. Documentation and transparency. The entire demolition process should be thoroughly documented, including a detailed inspection report signed by independent witnesses. Additionally, the demolition proceeding must be videographed and all related documents should be uploaded to a designated digital portal to ensure public accessibility and ਤੇ ਜੇ ਤੁਸੀਂ ਟ੍ਰਿਬਿਊਨ ਦਾ ਬਿਆਨ ਵੀ ਪੜੋ, ਉਹਨੇ ਕਿਹਾ ਅਸੀਂ 6 ਹੋਰ ਇਹੋ ਜਿਹੇ ਸਮਗਲਰ ਆਈਡੈਂਟੀਫਾਈ ਕੀਤੇ ਹੋਏ ਆ ਤੇ ਉਹਨੇ ਧਮਕੀ ਵੀ ਦਿੱਤੀ ਹੈ ਕਿ ਅਸੀਂ ਉਹ ਵੀ ਢਾਵਾਂਗੇ। ਜਿਹੜਾ ਕਾਨੂੰਨ ਹੈ ਭਾਈ।
ਕਿਹਨੇ ਕਿਹਾ ਜੀ?
ਆ ਤੁਹਾਨੂੰ ਇਹ ਤੁਸੀਂ, ਮੈਂ ਤੁਹਾਨੂੰ ਸਪੈਸੀਫਾਈ ਕਰਦਾ।
ਨਾ, ਬਸ ਉਹ ਦੱਸ ਦਿਓ।
ਮੈਂ ਨਹੀਂ, ਮੈਂ ਦਿੰਦਾ। ਉਹ ਯਾਰ ਦਿਖਾਇਓ।
ਇਹਨਾਂ ਜੋਗੀ ਜੀ।
ਇਹਨਾਂ ਦੇ ਦੇਖ। ਉਹ ਵਾਲਾ ਕਾਗਜ਼ ਜਿਹੜਾ ਹੁਣ ਅੱਗਾ ਆ, ਜਿਹੜਾ ਹੁਣ ਚੱਕਿਆ, ਇਹ ਜਿਹੜੀ ਰਿਪੋਰਟਿੰਗ ਹੈ ਆ ਸ਼ੁਭਮ ਅਗਰਵਾਲ ਬਾਰੇ ਕਹਿ ਕੇ SSP Fatehgarh Sahib said the police were committed to eradicate the menace of drugs to make the historical Fatehgarh Sahib district drug free. He said the police action had not only boosted morale of the force but also enthused people to stay away from drugs. He said, ਇਹ ਫੇਰ ਅਗਰਵਾਲ ਸਾਹਿਬ ਕਹਿੰਦੇ ਆ, the police are serious about rooting out this menace. The woman drug dealer whose house was demolished said she was not the only one who indulged in illegal trade. Others in the street did the same and their houses should be demolished too. The SSP issued a stern warning to drug dealers to either stop the illegal trade or face the music. ਠੀਕ ਹੈ ਨਾ ਜੀ? ਇਹਨੇ ਹੋਰਾਂ ਨੂੰ ਵੀ ਧਮਕੀ ਦਿੱਤੀ ਹੈ ਕਿ ਮੈਂ ਫੇਰ ਕਰੂੰਗਾ, ਪਰ ਸੁਪਰੀਮ ਕੋਰਟ ਕਹਿੰਦਾ ਕਿ ਨਹੀਂ ਕਰ ਸਕਦੇ ਤੁਸੀਂ, ਕਾਨੂੰਨ ਕਹਿੰਦਾ ਤੁਸੀਂ ਨਹੀਂ ਕਰ ਸਕਦੇ ਹੈਗੇ, ਤੇ ਇਹ ਆਫੀਸਰ ਆਫ the law ਹੈ, ਫਿਰ ਇਹ ਕਿਵੇਂ ਕਰ ਰਿਹਾ?
ਤੇ ਮਾਨ ਸਾਹਿਬ, ਹੁਣ ਹੱਲ ਇਹ ਹੈ, ਆਪਾਂ ਸਿਰਫ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਹਾਂ। ਤੁਸੀਂ ਅੱਗੇ ਪਾਰਟੀ ਵੱਲੋਂ ਵੀ ਕੁਝ ਨਾ ਕੁਝ ਕਰੋਗੇ ਜਾਂ ਕੋਈ ਲੀਗਲ ਜਾਂ ਕੋਈ ਕੋਰਟ ਦੇ?
ਮੈਂ ਤੁਹਾਨੂੰ ਦੱਸ ਰਿਹਾ, ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਜਿਹੜਾ ਇਸ ਇਲਾਕੇ ਦਾ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਠੀਕ ਹੈ ਨਾ, ਉਹਨੂੰ ਮੈਂ 10 ਤਰੀਕ ਨੂੰ ਖੱਤ ਦੇ ਕੇ ਆਇਆ ਕਿ ਇਹ ਕੰਮ ਹੋਇਆ।
ਹਾਂਜੀ।
ਪ੍ਰੈਸ ਕਾਨਫਰੰਸ ਮੈਂ ਤਾਂ ਕਰ ਰਿਹਾ ਕਿਉਂਕਿ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਇਨਕੁਆਇਰੀ ਵਾਸਤੇ ਉਹ ਰਿਪੋਰਟ ਉਹੀ ਮਹਿਕਮੇ ਨੂੰ ਦੇਤੀ ਜਿਹੜਾ ਅਪਰਾਧੀ ਹੈ।
ਬਿਲਕੁਲ।
ਤਾਂ ਤੁਹਾਡੇ ਕੋਲੇ ਜਨਤਕ ਕਰ ਰਹੇ ਹਾਂ।
ਨਾਲੇ ਪਹਿਲੀ ਵਾਰੀ ਹੈ ਕਿਸੇ ਪਾਰਟੀ ਨੇ ਇਹ ਮਸਲੇ ਚੱਕੇ ਹੈ, ਜਿਹੜੇ ਘਰ ਢਾਈ ਜਾਂਦੇ ਹੈ, ਜਿਹੜੇ ਕਤਲ ਕਰੀ ਜਾਂਦੇ ਹੈ, ਜਿਹੜਾ ਕਾਨੂੰਨ ਆਪਣੇ ਹੱਥ ਦੇ ਵਿੱਚ ਫੜ ਕੇ ਲੋਕਾਂ ਨੂੰ ਇਹ ਬਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਐਕਸ਼ਨ ਕਰ ਰਹੇ ਹੈ।
ਹਾਂਜੀ।
ਹੋਰ ਕੋਈ ਪਾਰਟੀ ਇਹਨਾਂ ਦੇ ਉੱਤੇ ਬੋਲ ਹੀ ਨਹੀਂ ਰਹੀ।
ਹੁਣ ਤਾਂ ਮਾਨ ਸਾਹਿਬ ਅੱਤਵਾਦੀ, ਵੱਖਵਾਦੀ, ਗੈਂਗਸਟਰਾਂ ਨੂੰ ਮਾਰਨ ਕਹਿ ਕੇ ਮਾਰਨ ਤੋਂ ਇਲਾਵਾ ਉਹ ਤਾਂ ਬੱਚਾ ਅਗਵਾ ਕਰ ਲਿਆ, ਉਹਨੂੰ ਮਾਰਤਾ। ਜੇ ਕਿ ਲੁੱਟ ਖੋਹ ਕਰ ਲਈ, ਉਹਨਾਂ ਨੂੰ ਵੀ ਮਾਰਨ ਲੱਗੇ। ਆ ਦੋ ਤਿੰਨ ਘਟਨਾਵਾਂ ਹੋ ਗਈਆਂ ਜੀ।
ਹਾਂ, ਮੈਂ ਇਹੀ ਤਾਂ ਅੱਜ ਪ੍ਰੈਸ ਕਾਨਫਰੰਸ ਹੈ ਕਿ ਇਲੀਗਲ ਚੀਜ਼ਾਂ ਆਰਟੀਕਲ 21 ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ ਤੁਸੀਂ ਨਹੀਂ ਹੱਥ ਦੇ ਵਿੱਚ ਲੈ ਕੇ।
ਨਹੀਂ, ਉਹ ਗੱਲ ਬਿਲਕੁਲ ਸਹੀ ਹੈ, ਲੇਕਿਨ ਪਹਿਲੀਆਂ ਸਰਕਾਰਾਂ ਨੂੰ ਅੱਗੇ ਲੰਘੇ। ਬੱਚਾ ਅਗਵਾ ਕਰ ਲਿਆ, ਉਹਨੂੰ ਗੋਲੀ ਮਾਰ ਦਿਓ, ਜੇ ਲੁੱਟ ਖੋਹ ਕਰ ਲਈ, ਉਹਨੂੰ ਗੋਲੀ ਮਾਰ ਦਿੰਦੇ।
ਹਾਂ,
ਹੁਣ ਤਾਂ ਬਹੁਤ ਅੱਗੇ ਲੰਘ ਗਏ।
ਫਿਰ ਤਦੇ ਤਾਂ ਸਾਨੂੰ ਪ੍ਰੈਸ ਕਾਨਫਰੰਸ ਇਹ ਬਹੁਤ ਜ਼ਰੂਰੀ ਕਰਨੀ ਪਈ ਹੈ ਆਪਣੇ ਪਿੰਡ ਦੇ ਵਿੱਚ ਕਿ ਇਹ ਬਾਹਰ ਨਹੀਂ ਅਸੀਂ ਗਏ, ਤੁਹਾਡੇ ਕੋਲੇ ਆਏ ਹੈ ਕਿ ਇਸ ਚੀਜ਼ ਨੂੰ ਚੰਗੀ ਤਰ੍ਹਾਂ ਪ੍ਰਕਾਸ਼ ਕਰਨਾ ਚਾਹੀਦਾ ਹੈ ਕਿ ਗਵਰਨਮੈਂਟ ਦਾ ਪੁਆਇੰਟ ਹੈ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਲਿਆ, ਸਾਡਾ ਹੈਗਾ ਕਿ ਨਹੀਂ, ਤੁਸੀਂ ਸੰਵਿਧਾਨ ਤੇ ਕਾਨੂੰਨ ਦੇ ਨਾਲ ਚੱਲ ਸਕਦੇ ਹੋ, ਆਪਣੇ ਹੱਥ ਦੇ ਵਿੱਚ ਕਾਨੂੰਨ ਤੇ ਸੰਵਿਧਾਨ ਨੂੰ ਨਹੀਂ ਲੈ ਸਕਦੇ।
ਤੇ ਨਾਲੇ ਜੇ ਜੁਡੀਸ਼ਰੀ ਇਸ ਦਾ ਸੂਓ ਮੋਟੋ ਨਹੀਂ ਲੈਂਦੀ, ਫਿਰ ਉਹਦਾ ਕੰਮ ਕੀ ਹੈ? ਜੇ ਜੁਡੀਸ਼ਰੀ ਲਾਅ ਤੇ ਪ੍ਰੋਸੀਕਿਊਸ਼ਨ ਤੇ ਇਹਦੀ ਸੁਣਵਾਈ ਕਰਕੇ ਜੱਜਮੈਂਟ ਨਾ ਦੇ, ਫਿਰ ਜੱਜ ਕਿਹਦੇ ਆ? ਇਹ ਸਾਡੇ ਤੋਂ ਜ਼ਿਆਦਾ ਜਿਹੜਾ ਇਹ ਪਾਵਰ ਜਿਹਦੇ ਤੋਂ ਖੋਈ ਗਈ ਹੈ ਉਹਨੂੰ ਲੈਣਾ ਚਾਹੀਦਾ ਹੈ, ਜਿਹੜਾ ਐਡਮਿਨਿਸਟ੍ਰੇਟਿਵ ਹੈ ਡਿਸਟ੍ਰਿਕਟ ਦਾ ਉਹਨੂੰ ਲੈਣਾ ਚਾਹੀਦਾ ਹੈ, ਪਰ ਇਹ ਤਾਂ ਪੁਲਿਸ ਦੇ ਥੱਲੇ ਦੱਬ ਜਾਂਦੇ ਆ।
ਜਦ ਕਿ ਪੁਲਿਸ ਰੂਲਸ ਪਹਿਲੇ ਚੈਪਟਰ 'ਚ ਲਿਖਦਾ ਹੈ ਕਿ ਜਿਹੜਾ ਡੀਸੀ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਉਹਦੇ ਹੇਠ ਐਸਐਸਪੀ ਹੁੰਦਾ ਹੈਗਾ, ਐਸਐਸਪੀ ਡੀਐਮ ਦੇ ਥੱਲੇ ਹੁੰਦਾ। ਪਰ ਅੱਜ ਸਾਰੇ ਡੀਸੀਆਂ ਨੇ ਐਸਐਸਪੀ ਨੂੰ ਪਾਵਰ ਦੇਤੀ ਹੈ, ਜਿਹੜਾ ਕਿ ਇਹ ਬਹੁਤ ਗਲਤ ਹੈ। ਮੈਂ ਵੀ ਐਸਐਸਪੀ ਰਿਹਾ, ਪਰ ਮੇਰਾ ਮਤਲਬ ਪੁਲਿਸ ਦੇ ਕੋਲੇ ਜਾਂ ਫੌਜ ਦੇ ਕੋਲੇ ਕਦੇ ਵੀ ਪਾਵਰ ਨਹੀਂ ਹੋਣੀ ਚਾਹੀਦੀ ਕਿ ਉਹ ਆਪ ਕਾਨੂੰਨ ਨੂੰ ਐਕਸਰਸਾਈਜ਼ ਕਰਨ ਤੇ ਆਪਣੇ ਹੱਥ ਦੇ ਵਿੱਚ ਲੈ ਜਾਣ। ਇਹ ਬਹੁਤ ਇੱਕ ਖਤਰਨਾਕ ਚੀਜ਼ ਹੈ।
Thank you.
Mann ਸਾਹਿਬ, ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਪੰਜ ਮੈਂਬਰ ਨੇ ਜਿਹੜੇ, ਉਹਨੇ ਭਰਤੀ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਤੇ ਤੁਸੀਂ ਇਹਦੇ ਬਾਰੇ ਆਪਣੇ ਕੀ ਵਿਚਾਰ ਦਿਓਗੇ?
ਸਰ ਸਾਹਿਬ, ਐਂ ਹੈ ਕਿ 14 ਸਾਲ ਤੋਂ ਐਸਜੀਪੀਸੀ ਸਾਡੀ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਹੈ, ਇਹਦੇ ਇਲੈਕਸ਼ਨਸ ਨਹੀਂ ਹੋ ਰਹੇ।
ਠੀਕ ਹੈ।
ਇਹ ਸਾਰੀ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਚੀਜ਼ ਹੋ ਰਹੀ ਹੈ ਤੇ ਸੈਂਟਰ ਇਹ ਸਿੱਖਾਂ ਦੀ ਜਿੰਨੀਆਂ ਵੀ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਹੁਣ ਖਤਮ ਕਰਨ ਦੇ ਉੱਤੇ ਆਇਆ ਹੋਇਆ ਹੈ ਕਿ ਸਿੱਖਾਂ ਦੇ ਖਿਲਾਫ ਅਮਰੀਕਾ ਨੂੰ ਸ਼ਿਕਾਇਤ ਲਾਈ ਜਾ ਰਹੀ ਹੈ, ਕਿ ਨਿਊਜ਼ੀਲੈਂਡ ਨੂੰ ਲਾਈ ਜਾ ਰਹੀ ਹੈ ਕਿ ਇਹ ਖਾਲਿਸਤਾਨੀ ਹੈਗੇ ਆ।
ਜੀ।
ਹੁਣ ਅਮਰੀਕਾ ਕੀ ਕਰ ਸਕਦਾ, ਨਿਊਜ਼ੀਲੈਂਡ ਕੀ ਕਰ ਸਕਦਾ, ਜਦੋਂ ਆਪ ਤਾਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਫੜ ਕੇ ਕੈਨੇਡਾ, ਬਰਤਾਨੀਆ, ਪਾਕਿਸਤਾਨ ਦੇ ਵਿੱਚ, ਪੰਜਾਬ, ਹਰਿਆਣੇ ਦੇ ਵਿੱਚ ਸਿੱਖਾਂ ਨੂੰ ਮਾਰ ਦਿੱਤਾ। ਪਰ ਮੇਰਾ ਮਤਲਬ ਹੈ ਕਿ ਹਕੂਮਤ ਕਿਵੇਂ ਇਹ ਇਸ ਤਰ੍ਹਾਂ ਅਮਰੀਕਾ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਸ਼ਿਕਾਇਤ ਕਰ ਸਕਦੀ ਹੈ? ਤੁਸੀਂ ਸਾਡੇ ਨਾਲ ਗੱਲ ਕਰੋ ਕਿ ਉਹ ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਤੁਸੀਂ? ਜੇ ਪਾਰਲੀਮੈਂਟ ਜਿਹੜੀ ਇੰਡੀਆ ਦੀ ਹੈ, ਜੇ ਉਹਦੇ ਪਾਰਲੀਮੈਂਟ ਦੇ ਇਲੈਕਸ਼ਨ ਇੱਕ ਸਾਲ ਤੋਂ ਵੀ ਜ਼ਿਆਦਾ ਹੋ ਜਾਣ ਤਾਂ ਹਿੰਦੂ ਚੱਕ ਦੇਣਗੇ ਇਹ ਸਾਰਾ ਕੁਝ ਕਿ ਇਹ ਸਾਡੇ ਇਲੈਕਸ਼ਨ ਕਿਉਂ ਨਹੀਂ ਹੋ ਰਹੇ ਪਾਰਲੀਮੈਂਟ ਦੇ?
ਜੀ, ਠੀਕ ਹੈ,
ਇਹ ਸਾਨੂੰ ਕਾਨੂੰਨ ਨੇ ਦਿੱਤੀ ਹੈ, ਨਾ ਕਿ ਹਿੰਦੂਤਵਾ ਨੇ ਦਿੱਤੀ ਹੈ ਸਾਡੀ ਪਾਰਲੀਮੈਂਟ।
ਠੀਕ ਹੈ।
ਅਸੀਂ ਬੜੇ ਨਿਰਾਸ਼ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਇਹ ਲੋਕ ਜਿਹੜੇ ਇਹੋ ਜਿਹੇ ਕੰਮ ਕਰਦੇ ਹੈ, ਇਹ ਬਿਲਕੁਲ ਗੈਰ ਕਾਨੂੰਨੀ ਹੈਗੇ ਹੈ, ਬਿਲਕੁਲ ਗੈਰ ਕਨਸਟੀਟਿਊਸ਼ਨਲ ਹੈ। ਇਹ ਆਪ ਹੀ ਸੈਂਟਰ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਇਹੋ ਜਿਹੇ ਕੰਮ ਕਰ ਰਹੇ ਹੈ। ਇਹ ਜਮਹੂਰੀਅਤ ਦੀ ਚੀਜ਼ ਹੈ ਨਹੀਂ ਸਾਰਾ।
ਮਾਨ ਸਾਹਿਬ, ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਇਸ ਪ੍ਰੋਟੈਸਟ ਦੇ ਤੌਰ ਤੇ, ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਗਿਆ। ਉਸ ਤੋਂ ਬਾਅਦ ਫਿਰ ਉਹ ਹੁਣ ਕੱਲ੍ਹ ਉਹਨੂੰ ਮਨਾ ਲਿਆ ਇਹਨਾਂ ਨੇ, ਉਹ ਕਹਿੰਦਾ ਮੈਂ ਲੈ ਲੂੰਗਾ ਇੱਕ ਦੋ ਦਿਨ ਚ ਚਾਰਜ ਸੰਭਾਲ ਲਾਂਗਾ। ਉਸ ਤੋਂ ਪਹਿਲਾਂ ਪੂਰਾ ਡਟਿਆ ਰਿਹਾ, ਉਹ ਕਹਿੰਦਾ ਵੀ ਮੈਂ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਮੈਂ। ਤੇ ਹੁਣ ਉਹ ਕੱਲ੍ਹ ਮੰਨ ਗਿਆ। ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ ਪਿੱਛੇ ਕੀ ਹੈ?
ਹੁਣ ਥੁੱਕ ਕੇ ਚੱਟ ਲੈਣਾ, ਹੁਣ ਇਹਦੇ ਬਾਰੇ ਮੈਂ ਕੀ ਕਹਿ ਸਕਦਾ?
ਅੱਛਾ,
ਜੇ ਤੁਹਾਡੀ ਜ਼ਮੀਰ ਹੀ ਮਰ ਗਈ ਹੈ, ਥੁੱਕ ਕੇ ਚੱਟੀ ਜਾਂਦੇ ਆ, ਤਾਂ ਫੇਰ ਇਹ ਹੁਣ ਇਹਦੇ ਬਾਰੇ ਤਾਂ ਆਪਾਂ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸੋਚ ਸਕਦੇ ਹੋ ਕਿ ਇਹ ਕੋਈ ਆਦਮੀਆਂ ਦਾ ਕੰਮ ਹੈ, ਕੋਈ ਸਿੱਖ ਦਾ ਕੰਮ ਹੈ, ਥੁੱਕ ਕੇ ਚੱਟ ਲੈਣਾ।
ਠੀਕ ਹੈ, ਠੀਕ ਹੈ। ਕਿਸੇ ਦੇ ਸਲਾਹ ਮਸ਼ਵਰੇ ਨਾਲ ਕਰਿਆ ਹੋਣਾ, ਮੰਨ ਗਿਆ ਹੋਣਾ।
ਹਾਂਜੀ,
ਕੋਈ ਸਾਜ਼ਿਸ਼ ਲੱਗਦੀ ਹੈ ਪਿੱਛੇ ਇਹਦੇ?
ਹੁਣ ਜੀ ਥੁੱਕ ਕੇ ਚੱਟ ਲੈਣਾ ਤਾਂ ਆਪਣੀ ਮਰਜ਼ੀ ਹੁੰਦੀ ਹੈ, ਉਹਦੀ ਸਾਜ਼ਿਸ਼ ਕੀ ਹੈ ਹੁਣ?